ਵੀ ਨਾ ਕਰ ਯਾਰ।
ਧੱਕੇ ਨੂੰ ਕੀ ਆ ਹੁਣ ਵੇਲੇ ਪੇਠੇ ਵਰਗੀ ਪਈ ਆ ਬਾਈ ਯਾਰ ਹੁਣ।
ਉਹ ਤੇ ਫਿਰ ਹੁਣ ਪੇਠਾ ਦਾ ਅਸੀਂ ਇਕੱਲਾ ਹੀ ਕਰਨਾ ਵਿਆਹ 'ਚ ਚੱਲਦਾ ਹੀ ਨਹੀਂ ਪੇਠਾ।
ਹਾਂ ਫੇਰ ਐ ਨਾ ਫਿਰ ਮੈਂ 8.5 ਕਹਤਾ ਇਹਨੂੰ ਫਿਰ ਨਹੀਂ ਲਿਖਾਈ ਚ ਨਹੀਂ ਗੱਲ ਬਣਨੀ।
ਚਾ ਕਰਾ ਦੂਗਾ ਲਿਖਾਈ ਈਸਰ। ਹੋਰ ਕਾਹਦੇ ਤੇ ਬੰਨੀ ਆ?
ਮਾਲ ਮੁੱਲ ਮੁਕਾ ਦੋ ਆਪਾਂ ਦੂਜੀ ਗੱਲ ਹੀ ਨਹੀਂ ਕਰਦੇ ਬਾਈ ਯਾਰ।
ਯਾਰ ਹੁਣ
ਨਾਲੇ ਤੈਨੂੰ ਵੀ ਰੋਟੀ ਨਾ ਦੇ ਕੇ ਜਾਵੇ ਤਾਂ ਗਾਂ ਨੂੰ ਆਪਣੇ ਤੋਂ ਮਾਲ ਹੀ ਨਾ ਲਈ।
ਈਸਰ ਕੱਢ ਸਾਈ ਫਿਰ।
ਫੇਰ ਤੇ ਨਿੱਗਰ ਆ ਪਤਾ ਉਹਨੂੰ ਤੂੰ 20 ਕਿਲੋ ਪਾਈ ਨਾ ਏਡੀ ਬਰਾਬਰ ਖਿਲਾਰ ਤੇ ਇਹਨੂੰ ਤੂੰ ਬ- ਕਮਾ। ਤੈਨੂੰ ਕਿਹਾ ਨਹੀਂ ਗਲਤ ਸੌਦਾ ਤੈਨੂੰ ਦਿੰਦਾ ਯਾਰ ਆਪਾਂ ਨਿੱਗਰ ਆ ਤੈਨੂੰ ਬ- ਬ- ਇਹ ਪੱਟ। ਲੈ ਜਾ ਯਾਰ। ਗਲਤ ਚੀਜ਼ ਨਹੀਂ ਆਪਾਂ ਤੈਨੂੰ ਦਿੰਦੇ ਗੇ।
ਕੱਢ ਸਾਈ। ਫਿਰ ਕ- ਕਰਦੇ ਆ ਤੇਰਾ ਗਾਣਾ ਸਾਡਾ।
ਨਹੀਂ ਯਾਰ ਦੋਨਾਂ ਹੀ ਵਜਨ ਹੈ ਜਿੰਨਾ ਮੈਂ ਤਾਂ ਪਾੜਾ ਉਹਨਾਂ ਦਾ ਜ਼ਿਆਦਾ ਹੈ ਨਹੀਂ
ਨਹੀਂ ਨਹੀਂ।
ਸਾਈ ਦਾ ਕੱਢ ਦੂੰ ਫਿਰ।
ਚੱਲ ਕੋਈ ਨੀ ਚੱਲ ਰਹਿਣ ਦੇ ਯਾਰ
ਸੰਸਾਰ ਦੇ ਦੇ ਯਾਰ ਵਿਚਾਰੇ ਨੂੰ।
ਹਾਂ ਬਾਈ। ਬਾਈ ਯਾਰ ਆਪਾਂ ਤਾਂ ਵੇਚਣ ਵਾਸਤੇ ਲਿਆਂਦੀ ਹੈ ਦੂਜੀ ਗੱਲ ਹੀ ਨਹੀਂ ਕਰਦਾ ਮੈਂ ਤਾਂ ਜੇ ਮਾਲ ਮੁੱਲ ਮੁਕਾਉਂਗੇ ਤਾਂ ਯਾਰ। ਤੈਨੂੰ ਰੱਖਣਾ ਨਹੀਂ ਇਹਨੇ ਨਹੀਂ ਛੱਡਣੀ ਕੀ ਇਹ ਬਾਕੀ ਹੋਰ ਪੁੱਛ ਲੈ ਤੂੰ ਇੱਥੇ ਇਹ ਵੀ ਗੱਲ ਨਾਲ ਲਾ ਲੈ। ਇਹ ਜ਼ਰੂਰੀ ਤੂੰ ਬਣਾਉਣੀ ਹੈ ਰੱਖਣਾ ਨਹੀਂ ਛੱਡਣੀ ਤੇ ਹਾਂ।
ਇਹ ਰੱਖਾਂ ਲੈ ਜੀ ਕੋਈ
ਤੂੰ ਤਾਂ ਮੀਟ ਮੁੱਲ ਹੀ ਲੈਣੀ ਹੈ ਤੇ ਰੱਖਣ ਵਾਲੇ ਨਹੀਂ ਲੈ ਜਾਊਗਾ ਤੇਰੇ ਕੋਲੋਂ ਇਹ। ਸਹੀ ਹੈ ਗੱਲ ਯਾਰ।
ਸਹੀ ਹੈ ਬਾਈ।
ਲਾ ਇਸਰੇ ਮੀਟ ਮੁੱਲ ਕੀ ਲਾਉਣਾ ਯਾਰ
ਲਾ ਦਿੱਤਾ ਇਹਨੂੰ
ਸੱਤ ਹਜ਼ਾਰ ਲਾਤਾ ਯਾਰ ਲਿਖਾਈ ਵੀ ਈਸਰ ਨੂੰ ਪਾਤੀ ਆਪਾਂ ਤਾਂ।
ਕੀ ਲਾਤਾ
ਸੱਤ ਹਜ਼ਾਰ।
ਇਹ ਸਾਡੇ ਬੱਚੇ ਆਉਣ ਦੇ ਯਾਰ 8000 ਰੁਪਏ
ਇਹ ਕੀ ਆਂਦਾ
ਨਾ ਭਰਾਵਾ ਉਹ ਤੇਰੇ ਸਾਹਮਣੇ ਲ- ਉਹਨਾਂ ਨੂੰ ਮੈਂ ਸਾਢੇ ਅੱਠ ਦੀ ਨਹੀਂ ਦਿੱਤੀ ਉਹ ਨਾਰਾਜ਼ ਹੋ ਗਏ ਮੇਰੇ ਗੁੱਸੇ ਹੋ ਹਾਂ ਸਾ ਹੁਣੇ ਹੀ ਫਿਰ।
ਸਾਢੇ ਅੱਠ ਲੱਗਿਆ ਬਾਈ ਫੜ ਸਾਈ ਫੜ ਹੁਣੇ ਬਣੇ ਪੈਸੇ ਕਰਾਂ ਨੇ ਪੁੱਛ ਲਾ ਕਰਾ ਹਾਂ ਕਰਾ ਮੜੀ
ਹਾਂ।
ਫਿਰ ਦਿੱਤੀ ਕਾਹਤੋਂ ਨਹੀਂ ਤੂੰ?
ਨਹੀਂ ਦਿੰਦਾ ਸਾਢੇ ਅੱਠ ਦੀ ਬਾਈ।
ਕਿੰਨੇ ਹੀ ਦੇਂਗੇ?
ਮੈਂ ਉਹਨਾਂ ਨੂੰ ਸਾਢੇ ਨੌ ਦੀ ਕਹਿ ਤਾ ਸੀ ਸਣੇ ਪੱਟ।
ਤਾਈਪੁਰ ਨੇ ਲੈ
ਹਾਂ।
ਤਾਂ ਇਹ ਪੂਰਨ ਨੂੰ ਫਿਰ ਫਿਰ ਈਸਰ ਤੂੰ ਲਵਾ ਦੇ ਉਹਨਾਂ ਨੂੰ ਫਿਰ ਕਿ ਨਹੀਂ ਤੂੰ ਲੈ ਲਈ?
ਨਹੀਂ ਸਰਾ ਮੈਂ ਆਪਾਂ ਉਹ ਪੁੱਛ ਲਾ ਆਪਾਂ ਉਹਨਾਂ ਨੂੰ ਦਿੱਤੀ ਨਹੀਂ
ਕੱਢ ਸਾਈ ਫਿਰ ਨਾ ਸਾਈ ਕੱਢਦਾ ਨਾਲੇ ਕੁੱਟੀ ਬੈਠਾ।
ਨਹੀਂ ਨਹੀਂ ਬਾਈ ਕੋਲੇ ਸੀ ਮੈਂ ਕੋਲੇ ਸੀ ਕਾ ਪੂਰਨਾ ਉਹ ਪੂਰਨਾ ਕਿੰਨੇ
ਸਾਈ
ਉਹ ਉਹ
ਪੈਸੇ ਲਾਏ ਆਪਾਂ ਬੱਚੇ ਨੇ ਹੁਣ ਇਹਨਾਂ ਦੇ ਨਹੀਂ ਨਹੀਂ ਆਪਾਂ ਥੋੜੀ ਯਾਰ ਨਹੀਂ ਨਹੀਂ ਸਹੀ ਜੀ ਦੂਜੇ ਫੇਰ ਸਾਈ ਫੜਾ ਦੇ ਇੰਨਾ ਲਾ ਯਾਰ
ਸਾਢੇ ਅੱਠ ਲਾਇਆ ਸੀ
ਸਾਢੇ ਅੱਠ ਲਾਇਆ ਸੀ।
ਕੱਢ ਸਾਈ ਫਿਰ। ਲਿਆ ਫਿਰ ਕੱਢ ਸਾਈ ਫਿਰ ਮੈਂ ਕਰਾਵਾਂ ਤੇਰਾ ਐਵੇਂ ਸਾਢੇ ਸਾਢੇ ਨੌ ਕਰੀ ਜਾਂਦਾ ਗਾ ਪੂਰੇ ਨੌ ਦੀ ਕਰਕੇ ਫਿਰ
ਉਹ ਨਹੀਂ ਉਹ ਭਰਾਵਾ
ਉਹ ਨਹੀਂ ਨਹੀਂ।
ਉਹ ਮੈਂ ਤਾਂ ਕਿਸੇ ਨੂੰ ਕੁਝ ਦੋਨਾਂ ਨੂੰ ਨਹੀਂ ਕੁਛ ਕਿਹਾ ਗਾ, ਐਵੇਂ ਪਹਿਲਾਂ ਹੀ ਪੁਸ਼ਕਾਟਾ ਏਡੀਆਂ ਤਗੜੇ ਵਪਾਰੀਆਂ ਦੇ ਸਟੰਟ ਹੀ ਯਾਰ।
ਲੈ।
ਸਟੰਟ ਨਹੀਂ ਹੋਏ।
ਨਾ ਮੈਂ ਇਹਨੂੰ ਕੁਛ ਕਿਹਾ ਹੀ ਨਾ ਤੈਨੂੰ ਕਿਹਾ ਹੀ
ਆਪਾਂ ਮਾਲ ਮੁੱਲ ਦੇਈ ਜਾਂਦੇ ਸੌਦਾ ਬਾਈ ਯਾਰ।
ਸਟੰਟ ਪੈਣ ਵਾਲੇ ਕਰ ਦਿੰਦਾ ਅਗਲੇ ਦੇ
ਫੇਰ ਆਪਾਂ ਤਾਂ ਮਾਲ ਮੁੱਲ ਦਿੰਨੇ ਆ ਚੀਜ਼ ਗਲਤ ਨਹੀਂ ਦਿੰਦੇ ਗੇ।
ਹੈਂ? ਤੇ ਮਾਲ ਮੋਲੀ ਆ ਤੂੰ ਨਾਲ ਪੋਸਟ ਦੀ ਬੁੜੀ ਥੋੜੀ ਦਿਨਾ ਫੜ ਲੈ।
ਹਾਂ।
ਪੂਰੇ ਨੌ ਦੀ ਹੋ ਗਈ ਲੈ ਬੰਦਾ ਓਏ ਨਹੀਂ
ਨਹੀਂ ਨਹੀਂ ਉਹ
ਲਾ ਓਏ ਉਹ ਰੱਖ ਲਾ
ਯਾਰ ਐਵੇਂ ਬਸ।
ਨਹੀਂ ਨਹੀਂ।
ਓਏ ਓਏ ਸੰਸਾਰ ਰੱਖ
ਚੁੱਪ ਕਰ ਜਾ ਬਈ ਹੁਣ ਫੜ ਲੈ
ਚੱਲ ਯਾਰ
ਬਾ ਨਿਬੜ ਗਈ ਰੱਖ
ਚੁੱਪ ਕਰਕੇ ਫੜ।
ਵਾਧਾ ਕਰੇ ਯਾਰ ਚੱਲ ਕੋਈ ਗੱਲ
ਤੀਜੇ ਬੰਦੇ ਨੇ ਨਿਬੜ ਗਈ ਰੱਖ
ਚੱਲ ਗਨਾ ਈਸਰ ਪੈਸੇ ਲਾ।
ਚੱਲ ਕੋਈ ਗੱਲ ਕੋਈ ਗੱਲ ਨਹੀਂ
ਇਹਦੇ ਕੀ ਗੱਲ ਐ ਮਾੜੇ ਮਾੜੇ ਨਾਲ ਵਿੱਚ ਵਿੱਚ
ਨੌ ਦੀ ਇਸਰ ਨੂੰ।
ਨਹੀਂ ਨਹੀਂ ਠੀਕ ਹੈ ਯਾਰ। ਹੋਰ ਕੋਈ ਗੱਲ ਨਹੀਂ।
ਹੋਰ ਸਾਢੇ ਅੱਠ ਲੱਗਿਆ ਫਿਰ ਹੁਣ ਪੰਜ ਅੱਠ।
ਲ- ਲੈ ਵੀ ਦੋਸਤੋ, ਈਸਰ ਨੂੰ ਦਵਾਤੀ ਆ
ਕੋਈ ਗੱਲ ਨਹੀਂ ਦੂਜੀ ਮੰਡੀ ਵੇਚ
ਤਾਂ ਬਸ ਠੀਕ ਹੈ।
ਸੰਸਾਰ ਤੋਂ ਆ ਬੱਕਰੀ, ਪਿੱਛੇ ਪਾਠਾ।
ਹਾਂ ਨਹੀਂ ਕੋਈ ਗੱਲ ਨਹੀਂ ਸੰਸਾਰ ਨੂੰ ਦਿਲ ਨਹੀਂ ਮਾੜਾ
ਬਈ ਸੰਸਾਰ ਨਹੀਂ ਪੈਸਿਆਂ ਨੂੰ ਨਹੀਂ ਕੁਛ
ਪੈਸੇ ਰੇ ਕਿੱਧਰ ਜਾਂਦਾ
ਨਾ ਨਹੀਂ ਨਹੀਂ ਤੇ ਦਿਲ ਨਹੀਂ ਮਾੜਾ ਦਾ।
ਕਹਿੰਦਾ ਸੰਸਾਰ।
ਯਾਰ।
ਤੈਨੂੰ
ਪੈਸੇ ਬਾਈ ਕਹਿੰਦਾ ਆਉਂਦੀ ਮੰਡੀ ਤੇ
ਇਹਨੂੰ ਹੁਣ ਵੜਾਈ ਨਾ 500 ਨਾਲ ਹੀ ਦੇਤੀ ਓਏ। ਹਾਂ। 500 ਨਾਲ ਤੇ ਤੈਨੂੰ ਵੀ ਨੌ-
ਆਓਗਾ ਵੀ ਸੌਦਾ ਆ ਗਿਆ।
ਹੋ ਗਿਆ?
ਹੋ ਜਾ ਕਰਾਈ ਇੱਧਰ ਵੀ ਕਰਾਈ ਜਾਂਦੇ ਅਸੀਂ।
ਐਨੂੰ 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 ਬਾਪੂ ਜੀ ਮਾੜਾ ਜਿਹਾ ਮੂੰਹ ਐਨੂੰ ਘੁੰਮ ਜਾਓ।
ਹੋ ਗਿਆ। ਚਲੋ ਦੋ ਹੁਣ ਕਿੰਨਾ ਰਹਿ ਗਿਆ ਇਹਨੂੰ ਆਪਾਂ 100 ਦੇਣਾ 100 ਦੇਣਾ ਨਹੀਂ 200 ਹੋ ਗਿਆ। ਨਹੀਂ ਉਹ ਮੈਂ ਲਿਖਾਈ ਮੈਂ
ਲਿਖਾਈ ਇਹ ਦੇਊਗਾ ਨਾ। ਲਿਖਾਈ ਇਹ ਦੇਊਗਾ। ਤੇ ਉਹ ਤਾਂ ਚੱਲ।
ਹਾਂ ਤਰਦਾ 5600 ਦੇ ਦੇਣਾ ਲਿਖਾਈ ਮੈਂ ਕਰਾਂ 56 ਚ ਹੀ ਹੋ ਗਿਆ।
ਦੋ 56 ਹੋ ਗਿਆ ਨਾ।
ਉਹ 200 ਫਿਰ ਪੈ ਗਿਆ ਨਾ ਬਾਈ।
ਤੂੰ ਤਾਂ 5700 ਦੇ ਦੇਣਾ ਤੇ ਫਿਰ 100 ਤੁਹਾਨੂੰ ਦੇਣਾ ਪਊਗਾ।
ਉਹ ਫਿਰ ਤੁਹਾਨੂੰ ਦੇਣਾ ਇੱਕੋ ਹੀ ਗੱਲ
ਇੱਕੋ ਹੀ ਗੱਲ ਆ। ਮੁੜ ਕੇ ਤੁਹਾਨੂੰ ਦੇਣਾ ਪਊ ਉਹ ਸਹੀ ਆ ਗੱਲ। ਆ ਫੜ।
ਬਾਈ ਹੁਣ ਕਿਵੇਂ ਕਰਵਾਦਾ ਸੌਦਾ ਕੁਲਦੀਪ?
5600 ਦਾ ਕਰਾ
5600 ਦਾ?
ਤੈਨੂੰ ਬਾਈ ਨੂੰ 58 ਦਾ ਪੈ ਗਿਆ।
ਬਾਈ ਨੂੰ 58 ਦਾ ਪੈ ਗਿਆ। ਕਿਹੜਾ ਪਿੰਡ ਸੀ ਬਾਈ ਜੀ?
ਰਖਾਲਾ ਹੀ ਹੈ
ਰਖਾਲਾ? ਠੀਕ ਆ। ਬਾਈ ਬਾਈ ਦਾ ਨਿੱਕਾ ਰੱਤਾ ਉਹ ਤਾਂ ਦਾ।
ਨਿੱਕਾ ਜਿਹਾ ਊਂ ਹਾਂ ਹੋ ਗਿਆ ਹੋ ਗਿਆ।
ਠੀਕ ਆ ਬਾਈ? ਕਿਹੜਾ ਬੱਕਰਾ ਸੀਗਾ?
ਆ ਬੱਕਰਾ ਖੜਾ ਇੱਧਰ।
ਉਹ ਚਿੱਟਾ? ਲੈ ਵੀ ਦੋਸਤੋ ਆਹ ਬੱਕਰੇ ਦਾ ਸੌਦਾ ਹੋਇਆ। ਤੁਸੀਂ ਦੇਖ ਸਕਦੇ ਹੋ 5800 ਚ।
ਕਿਹਨੇ ਲਿਆ?
ਪੈ ਗਿਆ।
ਕਿੰਨੇ ਦਾ?
5600 ਦਾ। 58 ਦਾ ਹੋ ਗਿਆ ਲਿਖਾਈ ਮੈਂ ਦੇਣੀ।
ਹਾਂ 58 ਦਾ ਹੀ ਹੋ ਗਿਆ। 6000 ਚ ਹੀ ਪੈ ਗਿਆ।
ਇੱਧਰ ਨੂੰ ਜਾਗ ਬਈ।
ਖਿੱਚੀ ਮੜਾਈ ਰੱਸਾ।
ਕੀ ਨਾ ਬਤ
500 ਰੱਖ ਦੀ ਫੀਸ ਇਹਦੀ ਜਾ ਕੇ।
ਠੀਕ ਆਪਾਂ ਕਿਹੜੀ ਰੱਖਣੀ ਆ?
ਚੱਲ ਦੇ ਯਾਰ ਲੈ ਯਾਰ।
ਜਾਂਦੇ ਸਰ ਲਾ ਦੇਣੀਆਂ ਨੇ ਬਾਬੇ।
ਜਾਂ ਤਾਂ ਬੋਲੀ ਨਾ ਹੁਣ। ਸਾਈ ਕੱਢ ਯਾਰ ਕੱਢ ਯਾਰ ਨਿੱਕੇ ਸਾਈ ਐਵੇਂ ਮਾਰੀ ਜਾਂਦਾ ਹੈਗਾ।
ਕਾਲੇ ਕਾਚੂ ਦੇ ਓਏ।
ਨਿੱਕੇ।
ਆ ਚੱਕ।
ਉਹਨੇ
4500 ਦੀ
ਆ ਲਿਖਾਈ ਕਰਾ ਦੀ ਤੂੰ ਬਸ। 45 ਚ ਲਿਖਾਈ ਕਰਾ
ਆ ਤਾਰ ਨੇ
ਕਰਾ ਦੀ ਲਿਖਾਈ 45 ਚ ਲਿਆ ਫੜਾ ਹੁਣ। ਸਹੀ ਆ ਹੁਣ ਤਾਂ।
ਦੰਦੀਆਂ ਲਾ ਲੈਣੇ 150 ਰੁਪਏ ਪਿੱਛੇ
ਆ ਜਾ ਯਾਰ ਨਿੱਕੇ ਐਵੇਂ ਮਾਰੀ ਜਾਂਦਾ ਲੈ ਜਾ ਕੇ ਯਾਰ।
ਓਕੇ ਰਿਪੋਰਟ ਨਾ ਕਾਚੂ ਆਪਣਾ।
ਸਿਰਾ ਸਿਰਾ ਬਾਈ ਕਾਚੂ ਬਹੁਤ ਵਧੀਆ ਤੇਰਾ। ਸ਼ੌਂਕ ਨਾਲ ਰੱਖਦਾ ਕਾਲਾ
ਆ ਵੀ ਹੋ ਗਈ ਯਾਰ।
ਇਹ ਕਿਵੇਂ ਕਰਵਾਤੀ ਬਾਈ?
4500 ਚ ਲਿਖਾਈ ਇਹਦੀ
4500 ਚ ਲਿਖਾਈ ਨਿੱਕੇ ਦੀ ਆ।
ਸਹੀ ਆ
ਠੀਕ ਆ ਸਤਪਾਲ ਤੋਂ ਦਵਾਤੀ?
ਹਾਂ ਸੱਤਪਾਲ ਤੋਂ ਪੈਸੇ ਮੈਂ ਹੀ
ਦੇਣਾ ਲਿਖਾਈ ਤੂੰ ਕਰਾਉਣੇ 4700 ਚ ਪਊਗੀ।
ਠੀਕ ਆ 4700 ਜੀ। ਬਾਈ ਦਾ ਪਿੰਡ ਕਿਹੜਾ ਸੀ?
ਪੰਜ ਦੀ ਪੈ
ਇਹਦਾ ਪਿੰਡ ਬੱਲੂਆਣਾ ਬਾਈ।
ਠੀਕ ਹੈ ਜੀ।
ਉੱਥੇ ਜਾਂਦੀ ਪੰਜ ਦੀ ਪਊ।
ਤੇਰਾ ਮੈਨੂੰ ਪੰਜ ਦੀ ਪੈ ਗਈ ਇੱਥੇ ਹੀ।
ਚੱਲ ਕੋਈ
ਇੱਥੇ ਨਹੀਂ ਪੈਂਦੀ ਉੱਥੇ ਜਾ ਕੇ ਪਊਗੀ।
ਬਾਈ ਜਾ ਕੇ ਕਿਉਂ ਪਏਗੀ ਮੰਦਰ ਨੂੰ ਪਤਾ ਨਾ।
ਗੱਲ ਹੀ ਕੋਈ ਨੀ।
ਕੋਈ ਗੱਲ ਨੀ।
ਆ ਜਾ ਬਈ ਓਏ।
ਲੈ ਬਈ ਗਿਣੋ ਆਜੋ ਰਕਮ ਦਾ ਕੰਮ ਆ ਧਿਆਨ ਧਰੋ ਬਈ ਓਏ
ਸਤਪਾਲ ਨੇੜੇ ਆ ਓਏ ਸਤਪਾਲ।
ਲੈ ਵੀ ਪੈਸਿਆਂ ਤੇ ਧਿਆਨ ਧਰ।
ਨਹੀਂ ਮੈਂ ਸਾਨੂੰ ਚਾਹੀ ਨਹੀਂ ਨਹੀਂ ਮੈਂ ਨਹੀਂ ਦਲਾਲੀ ਲੈਣਾ ਜਾੜਾ ਦੇ ਮਾਰਨਗੇ ਮਸਾਂ ਦਾ ਸੌਦਾ ਕਰਾਣ ਦੇ ਦਲਾਲੀ ਭਾਲ ਦੇਣਾ ਤੂੰ
ਠੀਕ ਆ ਬਾਈ।
500 ਰੁਪਏ ਲਾ ਲਈ ਲੈਣੀ ਆ।
ਲੈਣੇ ਇਹਦਾ ਵੀ ਨਵੇੜ ਕੰਮ ਆ, ਨਿੱਕਿਆ ਵੀ ਪਾ ਗਿਆ ਮਾਰਾ ਇਹਨੂੰ ਤਾਂ ਵੇਲਾ
ਲੈ ਵੀ ਪਾਸੇ ਵੀ ਬਾਈ ਮੜੇ ਆ ਬੱਕਰੀ ਦਾ ਸੌਦਾ ਹੋਇਆ।
ਬਾਈ ਵਧੀਆ ਨਿਮੇੜਦਾ ਹੀ ਮੈਂ ਤੁਰਤ ਫਾਟੀ ਉਦੋਂ ਆਏ ਆ, ਇਹਨਾਂ ਨੇ ਨਿਮੇੜਿਆ ਹੀ ਨਹੀਂ।
ਬਾਈ ਸਤਪਾਲ ਤੋਂ ਬਾਈ ਨਿੱਕੇ ਨੂੰ ਦਵਾਤੀ ਆ ਬੱਕਰੀ।
ਚੱਲ ਦੱਸ ਵੇਖ ਕੇ ਗੱਲ ਕਰੀਓ ਜੇ ਹਾਲਾਤ।